ਚਰਨਜੀਤ ਸਿੰਘ। ਹਾਂਜੀ ਜੀ, ਆਪਾਂ ਨੂੰ 10-12 ਦਿਨ ਹੋ ਗਏ ਜੀ ਆ ਸੇਵਾ ਕਰਦੇ ਹੋਏ। ਆਪਾਂ ਰਮਦਾਸ, ਕਰਾਲੀਆਂ, ਠੇਠਰ ਕੇ, ਗੋਲਾ ਢੋਲਾ, ਗੱਗੋਮਾਹਲ, ਸੁਲਤਾਨ ਮਾਲ, ਬਾਜਵਾ, ਅਵਾਨ, ਹੋਰ ਮੇਤਲੇ, ਹੋਰ ਕਾਫੀ ਪਿੰਡਾਂ ਵਿੱਚ ਆਪਾਂ ਗਏ ਹਾਂ ਜੀ। ਆਪਾਂ ਘਰ ਘਰ ਜਾ ਕੇ ਰਾਸ਼ਨ ਪਹੁੰਚਾਇਆ ਵਾ ਜੀ।
ਤੇ ਕੀ ਕਿਹੋ ਜਿਹੇ ਉਪਰਾਲੇ ਲੱਗਦੇ ਆ ਅੱਜ ਕਰਦੇ ਆਪਾਂ, ਕਿੰਨਾ ਕੁ ਸਕੂਨ ਮਿਲਦਾ ਹੈ?
ਬਹੁਤ ਵਧੀਆ ਲੱਗਦਾ ਜੀ ਸਾਨੂੰ। ਚਲੋ, ਬਾਬਾ ਦੀਪ ਸਿੰਘ ਦਾ ਬੜਾ ਸਿਰ ਤੇ ਹੱਥ ਆ ਜੀ। ਆਪਾਂ ਜਿੰਨੇ ਵੀ ਸੇਵਾ ਮੈਂਬਰ ਆ, ਕਦੇ ਪਾਣੀ ਵਿੱਚ ਨੂੰ 10-15 ਦਿਨ ਹੋ ਗਏ ਆ ਜੀ ਪਾਣੀ ਵਿੱਚ ਘੁੰਮਦੇ ਹੋਏ, ਤੇ ਮਹਾਰਾਜ ਦੀਪ ਸਿੰਘ ਜੀ ਦਾ ਐਡਾ ਆਸ਼ੀਰਵਾਦ ਆ ਜੀ, ਸਾਨੂੰ ਨਾ ਹਜੇ ਤੱਕ ਕੋਈ ਜ਼ੁਕਾਮ, ਨਾ ਕੋਈ ਖਾਂਸੀ, ਕੁੱਖ ਨਹੀਂ ਆ ਜੀ। ਬਹੁਤ ਸਕੂਨ ਮਿਲ ਰਿਹਾ ਜੀ ਸਾਨੂੰ।
ਕੀ ਮੈਸੇਜ ਦੇਣਾ ਚਾਹੁੰਦੇ ਜੇ ਦਾਨੀ ਸੱਜਣਾਂ ਨੂੰ?
ਮੈਂ ਆਹੋ ਹੀ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਸੋਸ਼ਲ ਮੀਡੀਆ ਤੇ ਜਿਵੇਂ ਇਹ ਲੋੜਵੰਦਾਂ ਦੀ ਮਦਦ ਕਰੋ, ਜਾ ਕੇ ਦੇਖੋ ਉਹਨਾਂ ਕੋ। ਕੋਈ ਇਹ ਨਹੀਂ ਵੀ ਆਪਾਂ ਕਿਸੇ ਨੂੰ ਗਲਤ ਗਾਈਡ ਕਰ ਰਹੇ ਹਾਂ। ਉੱਥੇ ਕੱਲੇ ਕੱਲੇ ਜਾ ਕੇ ਦੇਖੋ ਘਰ ਕਿਹੜੀ ਚੀਜ਼ ਦੀ ਲੋੜ ਆ, ਕਿਉਂਕਿ ਪਹਿਲਾਂ ਇਹ ਵੀ ਲੋਕੀ ਡੰਗਰ ਡੁੰਗਰ ਛੱਡ ਕੇ ਚਲੇ ਗਏ, ਹੁਣ ਆਪਣੇ ਸਟੇਬਲ ਹੋ ਗਏ ਆ, ਸਾਰੇ ਆ ਕੇ ਆਪਣੇ ਘਰਾਂ 'ਚ ਬੈਠੇ ਆ। ਤੁਸੀਂ ਉਹਨਾਂ ਦੇ ਇੱਕ ਵਾਰੀ ਘਰ ਜਾਓ, ਉਹਨਾਂ ਨੂੰ ਪੁੱਛੋ, ਕਿਉਂ ਕਈ ਭਾਈ ਹੋਣਾਂ ਦੀ ਗੱਲ ਮੈਂ ਅੱਗੇ ਕਿਹਾ ਸੀ ਭਾਈ ਹੋਣਾਂ ਨੇ ਵੀ ਕਈ ਜ਼ਮੀਨਦਾਰ ਵੀਰ ਝੱਕਦੇ ਨੇ, ਸ਼ਰਮ ਕਰਦੇ ਨੇ ਮੰਗਣ ਵਾਸਤੇ। ਪਰ ਲੋੜ ਸਾਰਿਆਂ ਨੂੰ ਹੁੰਦੀ ਆ ਜੀ ਰੋਟੀ ਦੀ, ਖਾਣ ਢਿੱਡ ਸਾਰਿਆਂ ਨੂੰ ਲੱਗਾ ਵਾ। ਬਾਕੀ ਮੇਰੀ ਆਹੋ ਹੀ ਅਪੀਲ ਆ ਜੀ ਸਾਰੇ ਵੀਰਾਂ ਅੱਗੇ ਵੀ ਜਿੰਨੀ ਵੱਧ ਤੋਂ ਵੱਧ ਮਦਦ ਹੋ ਸਕਦੀ ਹੈ ਕਰੋ ਜੀ। ਵਾਹਿਗੁਰੂ ਖਾਲਸਾ, ਫਤਿਹ।
ਰੁਪਿੰਦਰ ਸਿੰਘ ਭਾਜੀ।
ਸਰ, ਆਪਣੀ ਸੰਸਥਾ ਤੇ ਆਪਣੇ ਕਿੱਥੇ ਦੇ ਰਹਿਣ ਵਾਲੇ ਦੱਸੋ।
ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਆ, ਰਹਿਣ ਵਾਲਾ ਮੈਂ ਮਸਾਣੀਆਂ ਦਾ ਆ। ਬਾਕੀ ਜਿੰਨੇ ਵੀ ਸੇਵਾਦਾਰ ਆ, ਅਲੱਗ-ਅਲੱਗ ਜਗ੍ਹਾ ਤੋਂ ਆ।
ਕਿਹੋ ਜਿਹੇ ਉਪਰਾਲੇ ਕਰਦੇ, ਜ਼ਰਾ ਦੱਸੋ।
ਉਪਰਾਲੇ ਅਸੀਂ ਜਿੱਦਣ ਤੋਂ ਪਾਣੀ ਆਇਆ ਹੈ, ਉਦਣ ਤੋਂ ਹੀ ਚੱਲੇ ਆ ਬਾਬਾ ਜੀ ਦੀ ਕਿਰਪਾ ਦੇ ਨਾਲ। ਰਾਸ਼ਨ ਜੋ ਕੁਛ ਵੀ, ਮਤਲਬ ਜੋ ਘਰੇਲੂ ਸਮਾਨ ਹੈ, ਸਾਰਾ ਕੁਛ ਉਦਣ ਦੀ ਸੇਵਾ ਕਰ ਰਹੇ ਹਾਂ। ਹੁਣ ਅਸੀਂ ਜ਼ਿਆਦਾ ਤੂੜੀ ਅਚਾਰ ਦੀ ਸੇਵਾ ਕਰ ਰਹੇ ਹਾਂ। ਹਾਂਜੀ।
ਕਿੱਥੇ ਕਿੱਥੇ, ਕਿਹੜੇ ਕਿਹੜੇ ਪਿੰਡ ਗਏ ਜੀ?
ਪਿੰਡ ਡੇਰਾ ਬਾਬਾ ਨਾਨਕ, ਰਮਦਾਸ, ਸੁਲਤਾਨ ਮਾਲ, ਇੱਧਰ ਕਲਾਨੌਰ, ਮੇਤਲੇ, ਗੱਗੋਮਾਹਲ, ਅਵਾਨ, ਬਾਜਵਾ, ਕਰਾਲੀਆਂ, ਮਤਲਬ ਸਾਰੇ ਜਿੰਨੇ ਵੀ ਉੱਧਰ ਦੇ ਏਰੀਆ ਦੇ ਵਿੱਚ ਪਿੰਡ ਆ, ਸਾਰੇ ਆਪਾਂ।
ਕਿਹੜੀ ਕਿਹੜੀ ਸਮੱਗਰੀ ਦਿੱਤੀ?
ਸਮੱਗਰੀ ਪਹਿਲਾਂ ਤਾਂ ਆਪਾਂ ਪਾਣੀ, ਰਸ, ਬ੍ਰੈਡ ਜੋ ਵੀ ਸੁੱਕੀ ਹੈਗੀ ਉਹ ਦੇ ਕੇ ਆਏ ਹਾਂ। ਬਾਅਦ ਵਿੱਚ ਆਪਾਂ ਦਾਲਾਂ, ਚੌਲ, ਖੰਡ, ਪੱਤੀ, ਮਤਲਬ ਘਰੇਲੂ ਜੋ ਵੀ ਸਾਬਣ ਸੁਬਣ, ਸਰਫ, ਜੋ ਕੁਛ ਵੀ ਘਰ ਦੇ ਸੌਦਾ ਜਿੰਨਾ ਵੀ ਆਪਣੇ ਹੁੰਦੇ ਆ, ਮੈਡੀਸਿਨ ਡਾਕਟਰ ਵੀ ਆਪਾਂ ਨਾਲ ਲੈ ਕੇ ਜਾਂਦੇ ਰਹੇ ਹਾਂ। ਹਾਂਜੀ, ਮੈਡੀਸਿਨ ਵੀ ਲੈ ਕੇ ਗਏ ਹਾਂ, ਸਾਰਾ ਘਰੇਲੂ ਸਮਾਨ ਲੈ ਕੇ ਗਏ ਹਾਂ।
ਕੀ ਤੁਸੀਂ ਦੇਖ ਕੇ, ਘਰ ਦੇਖ ਕੇ ਫੇਰ ਦਿੰਦੇ ਕਿ?
ਨਹੀਂ ਨਹੀਂ, ਘਰ ਦੇਖ ਕੇ, ਘਰ ਦੇਖ ਕੇ, ਰੋਡ ਤੇ ਕਿਤੇ ਨਹੀਂ, ਮਤਲਬ ਇਕੱਲੇ ਇਕੱਲੇ ਘਰ ਦੇ ਵਿੱਚ ਜਾਣਾ। ਪਹਿਲੋਂ ਆਪਾਂ ਰਾਸ਼ਨ ਜਿੱਦਣ ਲੈ ਕੇ ਗਏ ਆ, ਇਕੱਲੇ ਇਕੱਲੇ ਘਰ ਦੇ ਵਿੱਚ ਗਏ ਆ, ਫਿਰ ਆਪਾਂ ਉਹਨਾਂ ਨੂੰ ਉਹਨਾਂ ਦੇ ਪਸ਼ੂ ਪੁੱਛੇ ਕਿੰਨੇ ਆ, ਦੇਖੇ ਆ, ਆਪਾਂ ਨੋਟ ਕਰਕੇ ਲਿਆਉਣਾ। ਇਹ ਨਹੀਂ ਵੀ ਸਿੱਧਾ ਆਪਾਂ ਉੱਧਰ ਜਾਣਾ, ਇੱਧਰ ਜਾਣਾ। ਪਹਿਲੋਂ ਸਮੱਗਰੀ ਖੜਨੀ ਆ, ਫਿਰ ਪਸ਼ੂ ਦੇਖਣੇ ਕਿੰਨੇ ਆ, ਨੋਟ ਕਰਨਾ ਵਾ ਘਰ 'ਚ ਕਿੰਨੇ ਕਿੰਨੇ ਪਸ਼ੂ ਆ, ਫਿਰ ਅਗਲੇ ਦਿਨ ਉਹਨਾਂ ਵਾਸਤੇ ਜਿਹੜੀ ਚੀਜ਼ ਦੀ ਲੋੜ, ਚਾਰੇ ਦੀ ਲੋੜ, ਉਸੇ ਤਰ੍ਹਾਂ ਉਸੇ ਉਸੇ ਘਰ ਦੇ ਵਿੱਚ ਜਾਈ ਜਾਣਾ।